ਗੁਰੂ ਰਾਮਦਾਸ ਜੀ ਦੇ ਜੋ ਗੁਰਮਤਿ ਸੰਗੀਤ ਨੂੰ ਦੇਣ ਹੈ, ਪਹਿਲੇ ਸਰੂਪ ਗੁਰੂ ਨਾਨਕ ਸਾਹਿਬ ਤੋਂ ਲੈ ਕੇ, ਇੱਕ ਗੱਲ ਤਾਂ ਇਹ ਕਲੀਅਰ ਸਾਡੇ ਦਿਮਾਗ ਦੇ ਵਿੱਚ ਹੋਣੀ ਚਾਹੀਦੀ ਆ ਕਿ ਜੋਤ ਓਹਾ ਜੁਗਤ ਸਾ, ਸਹਿ ਕਾਇਆ ਫੇਰ ਪਲਟੀਐ। ਇੱਕੋ ਜੋਤ ਰਹੀ ਹੈ, ਜੁਗਤ ਵੀ ਉਹੀ ਰਹੀ ਹੈ, ਸਿਰਫ ਸਰੀਰ ਨੇ ਜਿਹੜੇ ਉਹ 10 ਜਾਮੇ ਗੁਰੂ ਸਾਹਿਬਾਨ ਨੇ ਬਦਲੇ ਨੇ। ਤੇ ਇਹਨਾਂ 10 ਜਾਮਿਆਂ ਦੇ ਵਿੱਚ ਸਮੇਂ ਦੀ ਨਜ਼ਾਕਤ ਦੇ ਹਿਸਾਬ ਨਾਲ ਜੇ ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਰੂਪ ਵਿੱਚ ਸੋਧਾ ਲਾਉਣ ਦੀ ਗੱਲ ਆਈ ਹੈ, ਉਦੋਂ ਖੰਡੇ ਦੇ ਨਾਲ ਵੀ ਸੋਧਾ ਲਾਇਆ, ਪਰ ਭਾਈ ਗੁਰਦਾਸ ਜੀ ਕਹਿੰਦੇ ਸ਼ਬਦ ਨਾਲ ਵੀ ਸੋਧਾ ਲਾਇਆ। ਜਦੋਂ ਉਹਨਾਂ ਲਿਖਿਆ ਨਾ, "ਚੜ੍ਹਿਆ ਸੋਧਣ ਧਰਤ ਲੁਕਾਈ।" ਸੋਧਣਾ ਹੁੰਦਾ ਪਿਉਰੀਫਾਈ ਕਰਨਾ, ਕਿਸੇ ਦੀ ਕਮੀ ਨੂੰ ਕੱਢਣਾ। ਸੋ ਇਹਨਾਂ ਸਮਾਜਿਕ ਜਿੰਨੀਆਂ ਵੀ ਕੁਰੀਤੀਆਂ ਸੀ, ਉਹਨਾਂ ਨੂੰ ਕੱਢ ਕੇ ਉਹਨਾਂ ਨੂੰ ਸ਼ੁੱਧ ਕਰਨ ਵਾਸਤੇ, ਖਾਲਸਾ ਵੀ ਸ਼ੁੱਧ ਨੂੰ ਹੀ ਕਹਿੰਦੇ ਨੇ। ਜਿਹੜੀ ਖਾਲਸ ਅਸੀਂ ਕਹਿੰਦੇ ਨੇ ਕਿ ਖਾਲਸ ਘਿਓ ਹੈ ਜੀ, ਸ਼ੁੱਧ ਘਿਓ ਹੈ। ਮਤਲਬ ਇਨਸਾਨ ਦੇ ਵਿੱਚੋਂ ਵੀ, फरिश्तों से बेहतर है इंसान बनना, लेकिन इसमें लगती है कुछ मेहनत ज़्यादा। ਸਿਰਫ ਸਾਡੀਆਂ ਜਿਹੜੀਆਂ ਸਾਨੂੰ ਇੱਕ ਇਨਸਾਨ ਬੰਦੇ ਨੇ, ਕਿਉਂਕਿ ਬੰਦੇ ਜਿਹੜੀ ਬੰਦਗੀ ਸੀ ਨਾ, ਉਹਦਾ ਕਨਸੈਪਟ ਇਹੀ ਸੀ। ਕਿਤੇ ਨਹੀਂ ਕਿਹਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੂੰ ਜਾਨਵਰ ਨੂੰ ਵੀ ਤੂੰ ਜਾਨਵਰ ਬਣ ਜਾ, ਬੰਦੇ ਨੂੰ ਜ਼ਰੂਰ ਕਿਹਾ, ਬੰਦਿਆ ਤੂੰ ਬੰਦਾ ਬਣ ਜਾ। ਬੰਦੇ ਬੰਦਗੀ ਇਖਤਿਆਰ, ਬੰਦੇ ਸੇ ਜੇ ਪਵੈ ਵਿੱਚ ਬੰਦੀ, ਵੇਖਣ ਕੋ ਦੀਦਾਰ। ਸੋ ਪੰਜਾਬੀ ਦੇ ਵਿੱਚ ਸਿੱਧਾ ਵੀ ਸਾਨੂੰ ਬੰਦਾ ਬਣਾਉਣ ਵਾਸਤੇ ਉਹਨਾਂ ਨੇ ਜੋ ਜੋ ਪਰਉਪਕਾਰ ਸਾਡੇ ਵਿੱਚ ਕੀਤੇ, ਸਾਡੇ ਲਈ ਕੀਤੇ, ਉਹਨਾਂ ਪਰਉਪਕਾਰਾਂ ਨੂੰ ਤੁਸੀਂ ਸਵੇਰ ਤੋਂ ਸੁਣ ਰਹੇ ਹੋ। ਮੈਂ ਸਿਰਫ ਸੰਗੀਤਕ ਪੱਖ ਤੋਂ ਹੀ ਗੱਲ ਕਰਨੀ ਹੈ। ਉਹ Gurbani ਜਿਸ ਦੇ ਤਿੰਨੋਂ ਹੀ ਰੂਪ ਨੇ, ਕਿਉਂਕਿ ਮੈਨੂੰ ਕਿਸੇ ਨੇ ਸਵਾਲ ਕੀਤਾ ਜੀ ਵੀ ਸਾਨੂੰ ਗਾਉਣਾ ਨਹੀਂ ਆਉਂਦਾ ਤਾਂ ਕੀ ਕਰੀਏ? ਤਾਂ ਮਹਾਰਾਜ ਨੇ ਕਿਹਾ, "ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵਹੁ ਸੁਣੋ ਪੜ੍ਹੋ ਨਿਤ ਭਾਈ, ਗੁਰ ਪੂਰੈ ਤੂੰ ਰਾਖਿਆ।" ਭਾਈ ਤੂੰ ਸੁਣ ਲੈ, ਜੇ ਤੈਨੂੰ ਸੁਣਨਾ ਤਾਂ ਆਉਂਦਾ ਨਾ। ਚਾਰ ਪੌੜੀਆਂ ਜਪਜੀ ਸਾਹਿਬ ਦੇ ਵਿੱਚ ਸੁਣਨ ਦੀਆਂ ਨੇ ਔਰ ਐਡਾ ਐਡਾ ਮਹੱਤਵ ਸੁਣਨ ਦਾ ਹੈਗਾ। ਸੁਣਤੇ ਪੁਨੀਤ, ਕਹਤੇ ਪਵਿੱਤ। ਜਿਹੜੇ ਕਹਿੰਦੇ ਨੇ ਉਹ ਪਵਿੱਤਰ ਹੀ ਹੁੰਦੇ ਨੇ, ਸੁਣਨ ਵਾਲੇ ਪੁਨੀਤ ਹੋ ਜਾਂਦੇ ਨੇ। ਅਸੀਂ ਇਹ ਮੰਚ ਤੋਂ ਬੋਲ ਰਹੇ ਹਾਂ ਨਾ, ਜਿਹੜੇ ਸਰੋਤੇ ਹੋ ਤੁਸੀਂ, ਤੁਹਾਡਾ ਰੁਤਬਾ ਕਿਤੇ ਸਾਡੇ ਨਾਲੋਂ ਜ਼ਿਆਦਾ ਹੋਣਾ, ਕਿਉਂਕਿ ਪਵਿੱਤਰ, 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 ਪੁਨੀਤ, ਤਿੰਨ ਗੁਣਾ ਫਲ ਹੈ। ਅਸੀਂ ਆਪਣੀ ਐਨਰਜੀ ਨੂੰ ਬਾਹਰ ਕੱਢਦੇ ਹਾਂ, ਤੁਸੀਂ ਅਬਜ਼ਰਵ ਕਰਦੇ ਹੋ। ਹਰ ਬੰਦਾ ਅੱਜ ਦੀ ਘੜੀ ਦੇ ਵਿੱਚ ਸੁਣਾਉਣਾ ਜਾਣਦਾ ਹੈ ਵੀ ਮੈਨੂੰ ਸੁਣ ਲਓ। ਸੁਣਨ ਦੀ ਸ਼ਕਤੀ ਬਹੁਤ ਘੱਟ ਹੈ, ਜੋ ਕਿ ਸਾਡੀ ਵੀ ਆਦਤ ਹੁੰਦੀ ਹੈ ਵੀ ਸੁਣਾ ਕੇ ਚਲੇ ਜਾਂਦੇ ਹਾਂ। ਤੁਸੀਂ ਸਾਡੇ ਨਾਲੋਂ ਜ਼ਿਆਦਾ ਭਾਗਾਂ ਵਾਲੇ ਹੋ ਜਿਹੜੇ ਸਵੇਰ ਤੋਂ ਬੈਠੇ ਸੁਣ ਰਹੇ ਹੋ। ਇਹ ਬਹੁਤ ਵੱਡੀ ਕਲਾ ਸੁਣਨਾ। ਸੋ ਆਓ, ਜਿੱਥੇ ਗੁਰੂ ਨਾਨਕ ਸਾਹਿਬ ਨੇ 19 ਰਾਗਾਂ ਦੇ ਵਿੱਚ ਬਾਣੀ, ਅੱਗੇ ਗੁਰੂ ਅੰਗਦ ਦੇਵ ਜੀ ਦੇ ਸ਼ਲੋਕਾਂ ਦੇ ਵਿੱਚ ਬਾਣੀ ਰਚਿਤ ਸਾਨੂੰ ਮਿਲਦੀ ਹੈ। 69 ਸ਼ਲੋਕ ਉਹਨਾਂ ਦੇ ਨੌ ਰਾਗਾਂ ਵਿੱਚ, ਤਿੰਨ ਵਾਰਾਂ। ਫਿਰ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ 17 ਰਾਗ, 907 ਸ਼ਬਦ। ਨਾਲ ਦੀ ਨਾਲ ਇਹ ਜਿਹੜਾ ਸਿਲਸਿਲਾ ਸੀ ਨਾ, ਇਹ ਬੜਾ ਸਿਸਟਮ ਦੇ ਵਿੱਚ ਆ। ਤੁਸੀਂ ਕਦੇ ਬੈਠ ਕੇ ਸੋਚੋਗੇ ਤਾਂ ਕਰਤਾਰਪੁਰ ਸਾਹਿਬ ਤੋਂ, ਜਿਵੇਂ ਭਾਈ ਗੁਰਦਾਸ ਜੀ ਨੇ ਕਿਹਾ ਨਾ, ਸੋਦਰ ਆਰਤੀ ਗਾਵੀਐ, ਅੰਮ੍ਰਿਤ ਵੇਲੇ ਜਾਪ ਉਚਾਰਾ। ਇਹ ਜਿਹੜੀ ਕੀਰਤਨ ਪਰੰਪਰਾ, ਚੌਂਕੀ ਪਰੰਪਰਾ ਹੈ, ਇਹਦੀ ਸ਼ੁਰੂਆਤ ਨਾਲ ਦੀ ਨਾਲ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਅੰਤ ਵੇਲੇ ਕਰਤਾਰਪੁਰ ਸਾਹਿਬ ਕਰ ਗਏ ਸੀ। ਧਰਮਸਾਲ ਕਰਤਾਰਪੁਰ ਸਾਧ ਸੰਗ ਸੱਚਖੰਡ ਵਸਾਇਆ। ਇਹਨਾਂ ਨੂੰ ਹੁਣ ਗੁਰਦੁਆਰਾ ਕਹਿੰਦੇ ਹਾਂ, ਅਸੀਂ ਪਹਿਲਾਂ ਧਰਮਸਾਲ ਕਹਿ ਦਿੰਦੇ ਸੀ, ਤਾਂ ਕਿ ਇੱਕ ਜਗ੍ਹਾ ਫਿਕਸ ਹੋਵੇ ਜਿੱਥੇ ਬੈਠ ਕੇ ਅਸੀਂ ਕੀਰਤਨ ਗਾਈਏ। ਤਾਂ ਉਹ ਚੌਂਕੀ ਦੀ ਸ਼ੁਰੂਆਤ ਉੱਥੋਂ ਹੋ ਗਈ ਸੀ। ਹੌਲੀ ਹੌਲੀ ਇਹਦੇ ਵਿੱਚ ਵਾਧਾ ਹੁੰਦਾ ਗਿਆ। ਚੌਥੇ ਪਾਤਸ਼ਾਹ ਮਹਾਰਾਜ ਜੀ ਤੱਕ ਆ ਕੇ ਗੋਇੰਦਵਾਲ ਤੀਸਰੇ ਪਾਤਸ਼ਾਹ ਮਹਾਰਾਜ ਨੇ ਕੇਂਦਰ ਬਣਾਇਆ ਸਿੱਖੀ ਦਾ। ਉਸ ਤੋਂ ਬਾਅਦ ਗੁਰੂ ਰਾਮਦਾਸ ਜੀ ਮਹਾਰਾਜ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਪਹਿਲੇ ਨਾਮ, ਮੈਂ ਹਿਸਟਰੀ ਵੱਲ ਨਹੀਂ ਜਾਣਾ, ਚੱਕ Ramdaspur ਆਦਿ, ਉੱਥੇ ਜੋ ਉਹਨਾਂ ਨੇ ਨਾਲ ਜਿਹੜੀਆਂ ਚਾਰ ਚੌਂਕੀਆਂ ਉਸ ਵੇਲੇ ਸੀ ਮੁੱਖ, ਆਸਾ ਦੀ ਵਾਰ ਦੀ, ਬਿਲਾਵਲ ਦੀ ਚੌਂਕੀ, ਫਿਰ ਸੋਦਰ ਦੀ ਆਰਤੀ ਦੀ ਚੌਂਕੀ, ਇਹ ਚਾਰ ਚੌਂਕੀਆਂ ਜਿਨ੍ਹਾਂ ਨੂੰ ਹੁਣ ਦੇ ਅੱਜ ਦੇ ਰੂਪ ਦੇ ਵਿੱਚ ਅਸੀਂ 15 ਚੌਂਕੀਆਂ ਦੇ ਵਿੱਚ ਵੀ ਉਹਨੂੰ ਸਮੇਂ ਦੇ ਹਿਸਾਬ ਨਾਲ ਚਰਨ ਕਮਲ ਦੀਆਂ ਤਿੰਨ ਚੌਂਕੀਆਂ, ਇਹ ਤੇ ਆਦਿ। ਤੋਂ ਉਹ ਉਦੋਂ ਤੋਂ ਹੀ ਸਿਸਟਮ ਇਹ ਮਹਾਰਾਜ ਨੇ ਸ਼ੁਰੂ ਕਰ ਦਿੱਤਾ। ਔਰ ਜੋ ਧੁਰ ਕੀ ਬਾਣੀ ਹੈ, ਕਿਸੇ ਇਨਸਾਨ ਦੇ ਬੋਲ ਨਹੀਂ ਹੈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। 19 ਰਾਗਾਂ ਤੋਂ 11 ਰਾਗ ਹੋਰ ਗੁਰੂ ਸਾਹਿਬਾਨ ਨੇ, 31 ਜਿਹੜੇ ਸ਼ੁੱਧ ਰਾਗ ਨੇ ਨਾ, ਉਹਨਾਂ ਵਿੱਚੋਂ 30 ਰਾਗ ਉਹ ਸ੍ਰੀ ਮਾਝ, ਗੌੜੀ, ਆਸਾ, ਗੁਜਰੀ, ਦੇਵ ਗੰਧਾਰੀ, ਬਿਹਾਗੜਾ, ਵਡਹੰਸ, ਸੋਰਠ, ਧਨਾਸਰੀ, ਜੈਸਰੀ, ਟੋਡੀ, ਬੈਰਾੜੀ, ਤਿਲੰਗ, ਸੂਹੀ, ਬਿਲਾਵਲ, ਗੌਂਡ, ਰਾਮਕਲੀ, ਨਟ, ਨਾਰਾਇਣ, ਮਾਲੀ, ਗੌੜਾ, ਮਾਰੂ, ਤੁਖਾਰੀ, ਕੇਦਾਰਾ, ਭੈਰੋਂ, ਬਸੰਤ, ਸਾਰੰਗ, ਮਲਹਾਰ, ਕਾਨੜਾ, ਕਲਿਆਣ, ਪ੍ਰਭਾਤੀ, ਇਹ 30 ਬਣਦੇ ਨੇ, ਜਿਨ੍ਹਾਂ ਦੇ ਵਿੱਚ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਆਪਣੀ ਪਵਿੱਤਰ ਬਾਣੀ ਦੀ ਰਚਨਾ ਕੀਤੀ। ਜਿੱਥੇ ਇੱਕ ਹੋਰ ਚੀਜ਼ ਉਹਨਾਂ ਦੀ ਸਾਡੇ ਵਾਸਤੇ ਬਹੁਤ ਵੱਡੀ ਦੇਣ ਹੈ, ਬਹੁਤ ਵੱਡਾ ਖਜ਼ਾਨਾ, ਅਸੀਂ ਇਹਦੇ ਵੱਲ ਸਾਡਾ ਧਿਆਨ ਨਹੀਂ ਜਾਂਦਾ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਦਾਨਾ। ਉੱਥੇ 10 ਰਾਗ ਪ੍ਰਕਾਰ ਨੇ, ਜਿੱਥੇ ਗੌੜੀ ਦੇ 11 ਪ੍ਰਕਾਰ ਨੇ ਨਾ, ਉਹਨਾਂ ਚੋਂ ਚਾਰ ਪ੍ਰਕਾਰ ਗੌੜੀ ਗੁਆਰੇਰੀ, ਗੌੜੀ ਬੈਰਾਗਣ, ਗੌੜੀ ਪੂਰਬੀ, ਗੌੜੀ ਮਾਝ, ਇਹ ਚਾਰੇ ਪ੍ਰਕਾਰ ਗੌੜੀ ਦੇ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ ਵਰਤੇ ਨੇ। ਔਰ ਜਿਹੜੇ ਮਿਸ਼ਰਤ ਰਾਗ ਨੇ ਉਹਨਾਂ ਵਿੱਚੋਂ ਆਸਾਵਰੀ ਔਰ ਆਸਾ ਕਾਫੀ, ਨਟ, ਬਿਲਾਵਲ ਮੰਗਲ, ਕਲਿਆਣ, ਭੋਪਾਲੀ, ਇਹ ਦੋ ਦੋ ਰਾਗਾਂ ਨੂੰ ਮਿਲਾ ਕੇ ਗਾਉਣ ਵਾਲੇ ਰਾਗ ਨੇ। ਹੁਣ ਇਹਨਾਂ ਦੇ ਟੈਕਨੀਕਲ ਰੋਹ ਦੇ ਵਿੱਚ ਮੈਂ ਨਹੀਂ ਜਾਣਾ, ਸਮਾਂ ਬਹੁਤ ਹੈ। ਤੋ ਪ੍ਰਭਾਤੀ, ਵਿਭਾਸ ਇਤਿਆਦਿ ਜਿਹੜੇ 10 ਰਾਗ ਨੇ, ਇਹ ਮਿਸ਼ਰਤ ਰਾਗ ਸਾਨੂੰ ਜੋ ਉਹਨਾਂ ਨੇ ਬਖਸ਼ਿਸ਼ ਕੀਤੇ। ਫਿਰ ਉਸ ਤੋਂ ਵੀ ਵੱਡੀ ਜਿਹੜੀਆਂ ਉਹਨਾਂ ਦੀ ਹੁਣੇ ਡਾਕਟਰ ਸਾਹਿਬ ਹੋਰੀਂ ਦੱਸ ਰਹੇ ਸੀ ਨਾ, ਅੱਠ ਵਾਰਾਂ, ਅੱਠ ਵਾਰਾਂ ਜੋ ਹਨ ਉਹਨਾਂ ਦੀਆਂ, ਜਿਹਦੇ ਵਿੱਚ ਸ੍ਰੀ ਕੀ ਵਾਰ, ਗੌੜੀ ਕੀ ਵਾਰ, ਵਡਹੰਸ ਕੀ ਵਾਰ, ਬਿਲਾਵਲ ਕੀ ਵਾਰ, ਬਿਹਾਗੜੇ ਕੀ ਵਾਰ, ਸੋਰਠ ਕੀ ਵਾਰ, ਸਾਰੰਗ ਕੀ ਵਾਰ, ਕਾਨੜੇ ਕੀ ਵਾਰ, ਇਹਨਾਂ ਵਿੱਚੋਂ ਜਿਹੜੀਆਂ ਕੁੱਲ ਵਾਰਾਂ ਨੇ, 22 ਵਾਰਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਦਰਜ, ਉਹਨਾਂ ਦੇ ਵਿੱਚੋਂ ਨੌ ਵਾਰਾਂ ਐਸੀਆਂ ਜਿਨ੍ਹਾਂ ਤੇ ਧੁਨ ਅੰਕਿਤ ਕੀਤੀ ਗਈ ਹੈ। ਇਹ ਸਾਡੀ ਕਿਤੇ ਨਾ ਕਿਤੇ ਨਲਾਇਕੀ ਰਹੀ ਹੈ ਕਿ ਅਸੀਂ ਆਪਣਾ ਵਿਰਸਾ ਸੰਭਾਲ ਨਹੀਂ ਸਕੇ ਨਾਲੋਂ ਨਾਲ। ਪਰ ਇੱਕ ਗੱਲ ਹੋਰ ਵੀ ਹੈ, ਅੱਜ ਕੱਲ੍ਹ ਵਾਂਗ ਜਿਵੇਂ ਸਾਧਨ ਨੇ, ਅੱਜ ਦਾ ਇਹ ਰਿਕਾਰਡ ਹੋ ਰਿਹਾ ਨਾਲੋਂ ਨਾਲ, ਉੱਦਾਂ ਸਾਧਨ ਹੈ ਵੀ ਨਹੀਂ ਸੀ ਸੀਨਾ ਬਸੀਨਾ। ਇਹ ਨਹੀਂ ਕਿ ਸਾਡੇ ਕੋਈ ਨੀਅਤ ਵਿੱਚ ਫਰਕ ਸੀ, ਪਰ ਗੁਰੂ ਸਾਹਿਬ ਦੀ ਆਪਣੀ ਰਜ਼ਾ ਹੈ। ਬਹੁਤ ਖਜ਼ਾਨਾ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੇਲੇ ਵਿੱਦਿਆਧਰ ਗ੍ਰੰਥ ਹੈ ਜਿਹੜਾ, ਉਹ ਸਰਸਾ ਦੀ ਭੇਟ ਹੋ ਗਿਆ। ਮਹਾਰਾਜ ਦੀ ਆਪਣੀ ਰਜ਼ਾ ਹੈ, ਜਿੰਨਾ ਉਹ ਸਾਨੂੰ ਬਖਸ਼ਿਸ਼ ਕਰਕੇ ਗਏ ਨੇ। ਸੋ ਇਸ ਕਰਕੇ ਇਹ ਚੀਜ਼ਾਂ ਜਿਹੜੀ ਨੌ ਧੁਨਾਂ ਨੇ ਨਾ, ਉਹਨਾਂ ਦੀਆਂ ਕੁਛ ਕਥਾਵਾਂ ਜ਼ਰੂਰ ਮਿਲਦੀਆਂ ਨੇ, ਪਰ ਜਿਹੜੀ ਉਹਦੀ ਔਥੈਂਟਿਕ ਟਿਊਨ ਹੈ, ਜਿਹੜੀ ਧੁਨ ਹੈ, ਉਹ ਇਹ ਦੁਖਾਂਤ ਹੈ ਸਾਡਾ ਕਿ ਉਹ ਸਾਡੇ ਕੋਲ ਸੰਭਾਲੀ ਨਹੀਂ ਗਈ। ਤਿੰਨ ਵਾਰਾਂ ਤੇ ਧੁਨਾਂ ਦਰਜ ਕੀਤੀਆਂ ਗੁਰੂ ਰਾਮਦਾਸ ਮਹਾਰਾਜ ਜੀ ਨੇ। ਵਡਹੰਸ ਕੀ ਵਾਰ ਦੇ ਨਾਲ ਹੈ ਲੱਲਾ ਬਹਿਲੀਮਾ ਕੀ ਧੁਨ ਗਾਵਣੀ, ਸਾਰੰਗ ਕੀ ਵਾਰ ਦੇ ਨਾਲ ਹੈ ਰਾਏ ਮਹਿਮੇ ਹਸਨੇ ਕੀ ਧੁਨ ਗਾਵਣੀ, ਔਰ ਕਾਨੜੇ ਕੀ ਵਾਰ ਹੈ ਮੂਸੇ ਕੀ ਵਾਰ ਕੀ ਧੁਨੀ ਗਾਵਣੀ। ਜੇ ਕੋਈ ਸੰਗੀਤ ਦਾ ਮੱਸ ਰੱਖਦਾ ਹੈ ਤਾਂ ਉਹਦੇ ਜਾਣਕਾਰੀ ਲਈ ਮੈਂ ਇਹ ਇੱਕ ਬੇਨਤੀ ਕਰ ਦਿਆਂ ਕਿ ਅਸੀਂ ਸੋਚਿਆ ਕਰੀਏ ਬੈਠ ਕੇ, ਤਾਂ ਇੱਕ ਚੀਜ਼ ਵੱਲ ਇਸ਼ਾਰਾ ਕਰਦੀ ਹੈ ਗੱਲ ਕਿ ਜੇ ਕਿ ਕਾਨੜੇ ਦੀ ਵਾਰ ਹੈ ਤਾਂ ਜਿਹੜੀ ਉਹ ਧੁਨ ਹੋਊਗੀ, ਜ਼ਰੂਰ ਉਹ ਕਾਨੜੇ 'ਚ ਗਾਉਂਦੇ ਹੋਣੇ, ਜਿਹੜੇ ਉਸ ਸਮੇਂ ਦੇ ਢਾਡੀ ਹੋਣੇ ਜਾਂ ਜਿਹੜੀ ਵਾਰ ਹੋਊਗੀ, ਕਿਉਂਕਿ ਰਾਗ ਦਾ ਸਿਰਲੇਖ ਤਾਂ ਅਸੀਂ ਬਦਲ ਨਹੀਂ ਸਕਦੇ। ਤੇ ਜਿਹੜੀ ਸਾਰੰਗ ਦੀ ਵਾਰ ਹੈ, ਰਾਏ ਮਹਿਮੇ ਹਸਨੇ ਕੀ, ਧੁਨ ਉਹ ਜਿਹੜੀ ਮਰਜ਼ੀ ਹੋਵੇ, ਸੁਰਾਂ ਲੇਕਿਨ ਸਾਰੰਗ ਦੀਆਂ ਹੋਣਗੀਆਂ, ਕਿਉਂਕਿ ਮਹਾਰਾਜ ਨੇ ਇਹ ਕੀਤਾ। ਔਰ ਸੁਰਾਂ ਬਾਰੇ ਵੀ ਇੱਕ ਵਿਚਾਰ ਕੀਤੀ ਹੈ, ਕਬ ਕੋਈ ਮੇਲੈ ਪੰਜ ਸੱਤ ਗਾਇਣ, ਜਿੱਥੇ ਆਉਂਦਾ ਨਾ ਕਬ ਕੋਈ ਭਾਲੈ ਘੁੰਗਰੂ ਤਾਲਾ, ਕਬ ਕੋ ਬਜਾਵੈ ਰਬਾਬ, ਪੰਜ ਸੱਤ ਗਾਇਣ। ਟੀਕਾਕਾਰਾਂ ਨੇ ਇਹਦੇ ਅਰਥ ਹੋਰ ਵੀ ਕੀਤੇ ਜਾ ਸਕਦੇ, ਰਟੌਲ ਸਾਹਿਬ ਬੈਠੇ ਨੇ, ਪਰ ਮੈਂ ਮਿਊਜ਼ੀਕਲ ਆਸਪੈਕਟ ਤੋਂ ਜਦ ਦੇਖਿਆ ਇਸ ਨੂੰ ਵੀ, ਤਾਂ ਸਾਡੇ ਸੱਤ ਸੁਰ ਸ਼ੁੱਧ ਨੇ। ਤੇ ਮਹਾਰਾਜ ਕਹਿੰਦੇ ਨੇ ਜੇ ਸੱਤ ਸੁਰ ਨੇ, ਪੰਜ ਵਿਕ੍ਰਿਤ ਆਉਂਦੇ ਨੇ, ਰੇ ਗਾ ਧਾ ਨੀ ਕੋਮਲ ਰੂਪ ਆਉਂਦੇ ਨੇ, ਇੱਕ ਮਾ ਤੀਬਰ ਆਉਂਦਾ। ਤਾਂ ਮਹਾਰਾਜ ਨੇ ਉਹ ਸੁਰਾਂ ਦਾ ਵੀ ਕਿਤੇ ਇਸ਼ਾਰਾ ਕਰ ਦਿੱਤਾ, ਕਬ ਕੋ ਮੇਲੈ ਪੰਜ ਸੱਤ ਗਾਇਣ, ਵੀ ਜਿੰਨਾ ਸਮਾਂ ਤੁਸੀਂ ਸ਼ੁੱਧ ਸੁਰਾਂ ਤੇ ਵਿਕ੍ਰਿਤ ਸੁਰਾਂ ਨੂੰ ਮੇਲ ਕੇ ਇੱਕ ਰਾਗ ਨੂੰ ਲਾਓਗੇ, ਮੈਂ ਓਨਾ ਸਮਾਂ ਵੀ ਵਾਹਿਗੁਰੂ ਦੀ ਯਾਦ ਵਿੱਚ ਰਹਿਣਾ। ਤੋ ਇਸ ਇੱਦਾਂ ਦੀਆਂ ਜਿਹੜੀ ਸੰਗੀਤਕ ਇਸ਼ਾਰੇ ਨੇ, ਉਹ ਗੁਰੂ ਰਾਮਦਾਸ ਜੀ ਨੇ ਆਪਣੇ ਬਾਣੀ ਦੇ ਵਿੱਚ ਕੀਤੇ ਨੇ। ਮੈਨੂੰ ਲੱਗਦਾ ਹੈ ਮੈਮ ਹੋਰੀਂ ਇਸ਼ਾਰਾ ਕਰ ਰਹੇ ਨੇ, ਸਮਾਂ ਲਗਭਗ ਨੇੜੇ ਹੀ ਹੈ। ਸੋ ਇਸ ਤਰ੍ਹਾਂ ਬੇਅੰਤ ਇੱਕ ਵੱਡੀ ਗੱਲ, ਸਭ ਤੋਂ ਵੱਡੀ ਮੈਂ ਭੁੱਲ ਨਾ ਜਾਵਾਂ, ਇੱਕੋ ਇੱਕ ਨਿਵੇਕਲੀ ਸ਼ੈਲੀ ਹੈ ਦੁਨੀਆ ਦੀ ਜੋ ਹਿੰਦੁਸਤਾਨੀ ਸੰਗੀਤ ਦੇ ਵਿੱਚ ਨਹੀਂ ਹੈ, ਉਹ ਹੈ ਪੜਤਾਲ, ਜਿਹਦਾ ਗੁਰੂ ਰਾਮਦਾਸ ਮਹਾਰਾਜ ਜੀ ਨੇ ਸਭ ਤੋਂ ਪਹਿਲਾਂ ਉਹ ਗਾਇਨ ਰੂਪ ਵਰਤਿਆ, ਜਿਹਨੂੰ ਬੜੇ ਸ਼ੌਕ ਨਾਲ ਜਿਹੜੇ ਮਿਹਨਤ ਕਰਨ ਵਾਲੇ ਰਾਗੀ ਨੇ ਉਹੀ ਗਾਉਂਦੇ ਨੇ। ਉਹ ਗੱਲ ਠੀਕ ਹੈ ਵੀ ਉਹਨੂੰ ਤਕਨੀਕੀ ਢੰਗ ਨਾਲ ਗਾਉਣਾ, ਮੈਂ ਅੱਜ ਉਸ ਤੇ ਨਹੀਂ ਬੋਲ ਰਿਹਾ ਕਿੱਦਾਂ ਗਾਈ ਜਾਂਦੀ ਆ। ਹੁਣ ਕਈ ਤਾਂ ਉਹਨੂੰ ਤਾਲ ਬ੍ਰੇਕ ਕਰਕੇ ਹੀ ਗਾਈ ਜਾਂਦੇ ਨੇ, ਜਦ ਕਿ ਉਹ 1 ਮੀਟਰ 'ਚ ਇੱਕ ਕਲਿੱਕ 'ਚ ਗਾਉਣਾ ਉਹਦਾ ਤਕਨੀਕੀ, ਜਿਹੜੇ ਸਾਡੇ ਪੁਰਾਤਨ ਕੀਰਤਨਕਾਰ ਭਾਈ ਪ੍ਰਿਥੀਪਾਲ ਜੀ ਹੋਰੀਂ, ਭਾਈ ਮੋਹਨਪਾਲ ਜੀ ਹੋਰੀਂ, ਉਹ ਕਰਦੇ ਰਹੇ ਨੇ ਗਾਇਨ ਉਸ ਦਾ। ਤੋ ਇਹ ਜੋ ਪੜਤਾਲ ਹੈ ਨਾ, ਸਭ ਤੋਂ ਪਹਿਲਾਂ ਇਹ ਗਾਇਨ ਰੂਪ ਗੁਰੂ ਰਾਮਦਾਸ ਜੀ ਨੇ ਸਾਨੂੰ ਬਖਸ਼ਿਸ਼ ਕੀਤਾ। ਸੁਣਨ ਵਾਲੇ ਨੂੰ ਬਹੁਤ ਆਨੰਦ ਆਉਂਦਾ ਹੈ। ਪੜਤਾਲ ਆ ਗੁਰੂ ਰਾਮਦਾਸ ਮਹਾਰਾਜ ਜੀ ਦੇ ਗੁਰਪੁਰਬ ਤੇ, ਹੁਣ ਪ੍ਰਕਾਸ਼ ਪੁਰਬ ਤੇ ਪੜਤਾਲ ਦਰਬਾਰ ਵੀ ਹੋਏਗਾ ਦਰਬਾਰ ਸਾਹਿਬ। ਤੋ ਉਹਦੇ ਵਿੱਚ ਕੀ ਹੁੰਦਾ, ਰਾਗ ਇੱਕੋ ਹੀ ਰਹਿੰਦਾ ਹੈ, ਤਾਲ ਪਰਤਦਾ ਰਹਿੰਦਾ, ਪਰਤ ਤਾਲ, ਜਾਂ ਫਿਰ ਪੰਜ ਤਾਲਾਂ ਤੋਂ ਵੀ ਕਈਆਂ ਨੇ ਇਹਦਾ ਭਾਵ ਲਿਆ। ਜੇ ਮੈਂ ਹੋਰ ਡੀਪ ਜਾਵਾਂ, ਮੇਰੇ ਉਸਤਾਦ ਜੀ ਦੱਸਦੇ ਹੁੰਦੇ ਸੀ, ਪ੍ਰਿੰਸੀਪਲ ਸ਼ਮਸ਼ੇਰ ਸਿੰਘ ਕਰੀਰ ਸਾਹਿਬ, ਮੈਂ ਕਿਹਾ, "ਗੁਰੂ ਜੀ, ਵੀ ਇਹ ਪੜਤਾਲ ਦਾ ਤੁਸੀਂ ਕੀ ਮਤਲਬ ਸਮਝਦੇ ਹੋ?" ਕਹਿੰਦੇ, "ਬੇਟਾ, ਤਾਲ ਨੂੰ ਪਾੜਨਾ, ਪਾੜਨ ਦਾ ਮਤਲਬ ਹੁੰਦਾ ਵਿਸਥਾਰ ਕਰਨਾ। ਇਹ ਤਕਨੀਕੀ ਗੱਲ ਆ ਵੀ ਮਾਤਰਾ ਇੱਕੋ ਹੀ ਰਹੂਗੀ, 10 ਮਾਤਰਾ, 10 ਦੇ ਵਿੱਚ ਹੀ 6 ਵਜਾਉਣੀਆਂ ਨੇ, 10 ਦੇ ਵਿੱਚ ਹੀ ਰੂਪਕ ਵਜਾਉਣਾ, 10 ਦੇ ਵਿੱਚ ਹੀ 16 ਵਜਾਉਣੀ ਹੈ।" ਤਬਲੇ ਵਾਲੇ ਇਹਨੂੰ ਸਮਝ ਸਕਦੇ ਨੇ ਚੰਗੀ ਤਰ੍ਹਾਂ। ਸੋ ਇੰਨਾ ਵੱਡਾ ਖਜ਼ਾਨਾ ਸਾਨੂੰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਬਖਸ਼ ਕੇ ਗਏ ਨੇ। ਸੋ ਆਓ, ਉੱਥੇ ਨਾਲ ਨਾਲ ਜਿਹੜੇ ਲੋਕ ਗਾਇਨ ਦੇ ਰੂਪ ਨੇ, ਸਭ ਤੋਂ ਪਹਿਲਾਂ ਜੋ ਸਮਾਜ ਵਿੱਚ ਗਾਉਣ ਵਾਲੀਆਂ ਘੋੜੀਆਂ ਨੇ, ਉਸ ਘੋੜੀਆਂ ਨੂੰ ਮਹਾਰਾਜ ਨੇ ਸਾਨੂੰ ਕਿਹਾ, ਉਹ ਘੋੜੀਆਂ ਗਾਉਣ ਦੀ ਤੁਹਾਨੂੰ ਲੋੜ ਨਹੀਂ ਹੈ, ਤੁਸੀਂ ਰਾਗ ਵਡਹੰਸ ਦੇ ਵਿੱਚ ਘੋੜੀਆਂ ਗਾਓ। ਦੇਹ ਤੇਜਣ ਜੀ ਰਾਮ ਉਪਾਈਆ ਰਾਮ, ਕਰਹੱਲੇ, ਪਹਿਰੇ, ਵਣਜਾਰਾ, ਇਹ ਗਾਇਨ ਰੂਪ ਸਾਨੂੰ ਲੋਕ ਅੰਗ ਦੇ ਦਿੱਤੇ, ਜੋ ਲੋਕ ਧੁਨਾਂ ਉਦੋਂ ਗਾਈਆਂ ਜਾਂਦੀਆਂ ਸੀ। ਕੋਈ ਕਿੰਨੇ ਪਰਉਪਕਾਰ ਉਹਨਾਂ ਦੇ ਯਾਦ ਕਰੀਏ, ਜਿੰਨੇ ਵੀ ਕਰੀਏ ਥੋੜ੍ਹੇ ਹੀ ਥੋੜ੍ਹੇ ਨੇ। ਜਿਹਵਾ ਏਕ ਅਨੇਕ ਗੁਣ ਤੇਰੇ, ਜਿਹਵਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰਾ ਅੰਤ ਨ ਕਿਨਹੀ ਲਹੀਐ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਾਕਉ, ਤੂੰ ਠਾਕੁਰ ਊਚ ਭਗਵਾਨਾ। ਮੇਰੀਆਂ ਭੁੱਲਾਂ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ